ਵੇਖਣ ਨੂੰ ਮਿਲੀ ਜਦੋਂ ਇੱਕ ਕਾਰ ਸਵਾਰ ਨੌਜਵਾਨ ਦੂਸਰੇ ਨੌਜਵਾਨ ਨੂੰ ਸ਼ਰੇਆਮ ਗੱਡੀ ਤੇ ਧੂਕੇ ਲੈ ਗਿਆ, ਜਿਸ ਦੀ ਕਿ ਮੌਕੇ ਤੇ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਵੱਲੋਂ ਵੀਡੀਓ ਬਣਾਈ ਗਈ। ਉੱਥੇ ਹੀ ਨੌਜਵਾਨ ਦੇ ਪਿਤਾ ਦਾ ਕਹਿਣਾ ਹੈ ਕਿ ਉਹਨਾਂ ਦੇ ਲੜਕੇ ਨੂੰ ਵਿਦੇਸ਼ ਭੇਜਣ ਦੇ ਲੈ ਕੇ 45 ਲੱਖ ਰੁਪਏ ਦਿੱਤੇ ਸੀ। ਉਹਨਾਂ ਲੜਕਾ ਕਿਸੇ ਕਾਰਨ ਕਰਕੇ ਅਮਰੀਕਾ ਨਹੀਂ ਜਾ ਪਾਇਆ, ਜਿਸ ਨੂੰ ਲੈ ਕੇ ਉਹਨਾਂ ਦੀ ਪੈਸਿਆਂ ਦੀ ਗੱਲਬਾਤ ਚੱਲ ਰਹੀ ਸੀ ਅਤੇ ਉਹ ਪੈਸੇ ਲੈਣ ਦੇ ਲਈ ਸੁਖਬੀਰ ਸਿੰਘ ਦੇ ਕੋਲ ਗਏ ਸੀ, ਜਿਸ ਦੌਰਾਨ ਸੁਖਬੀਰ ਦੇ ਵੱਲੋਂ ਉਹਨਾਂ ਦੇ ਲੜਕੇ ਨੂੰ ਗੱਡੀ ਨਾਲ ਧੂਕੇ ਲੈ ਗਏ ਤੇ ਜਿਸ ਦੇ ਚਲਦੇ 24 ਘੰਟੇ ਤੋਂ ਉਹਨਾਂ ਦਾ ਲੜਕਾ ਲਾਪਤਾ ਹੈ, ਜਿਸ ਨੂੰ ਲੈ ਕੇ ਹੁਣ ਉਹਨਾਂ ਪੁਲਿਸ ਦੇ ਅਧਿਕਾਰੀਆਂ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਜਲਦ ਤੋਂ ਜਲਦ ਉਹਨਾਂ ਦੇ ਨੌਜਵਾਨ ਲੜਕੇ ਨੂੰ ਲੱਭਿਆ ਜਾਵੇ ਤੇ ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣ।
ਜੀਤ ਸਿੰਘ ਆ, ਪਿੰਡ ਸਾਡਾ ਚੱਕ ਫਤਿਹ ਖਾਂ ਆ। ਸਾਡੇ ਕੋਲ ਪੈਲੀ 12 ਕਿੱਲੇ ਸੀ, ਜਿਹਦੇ ਵਿੱਚੋਂ 3.5 ਕਿੱਲੇ ਪੈਲੀ ਸਾਡੀ ਵਿਕ ਗਈ ਆ ਜੀ, ਇਹਨੂੰ 45 ਲੱਖ ਰੁਪਈਆ ਦੇਣ ਕਰਕੇ।
ਕਦੋਂ ਦਿੱਤਾ ਸੀ, ਕਿਉਂ ਦਿੱਤਾ?
ਤੇ 2023 ਦੇ ਵਿੱਚ ਦਿੱਤਾ ਸੀ ਜੀ ਮੁੰਡੇ ਨੂੰ ਬਾਹਰ ਅਮਰੀਕਾ ਭੇਜਣ ਵਾਸਤੇ।
ਠੀਕ ਹੈ, ਬਾਅਦ ਵਿੱਚ ਕੀ ਦੱਸਦੇ ਰਹੇ?
ਬਾਅਦ ਵਿੱਚ ਪਹਿਲੋਂ ਦੁਬਈ ਭੇਜਤਾ, ਦੁਬਈ ਤੋਂ ਇੰਡੋਨੇਸ਼ੀਆ ਭੇਜਤਾ।
ਅਮਰੀਕਾ
ਇੰਡੋਨੇਸ਼ੀਆ ਜਾ ਕੇ ਸਾਡੇ ਬੇਟੇ ਦੇ, ਅੰਮ੍ਰਿਤਧਾਰੀ ਬੇਟਾ ਸੀ, ਉਹਦੇ ਕੇਸ ਵੀ ਕਤਲ ਕਰਾਤੇ ਉਹਨਾਂ। ਕੇਸ ਕਤਲ ਕਰਾ ਕੇ ਜੋ ਉੱਥੋਂ ਵਾਪਸ ਆਇਆ ਤੇ ਉਹਦੇ ਖਾਤੇ 'ਚ ਖਾਣ ਪੀਣ ਲਈ ਪੈਸੇ ਪਾਉਂਦੇ ਸੀ ਤੇ ਉਹਨਾਂ ਆਖਿਆ ਵੀ ਤੂੰ ਇੱਥੇ ਕੀ ਕਰਦਾ ਹੈ? ਉਹਨੂੰ ਪੁਲਿਸ ਨੇ ਫੜ ਲਿਆ। ਫਿਰ ਉੱਥੋਂ 2.5 ਲੱਖ ਰੁਪਈਆ ਦੇ ਕੇ ਇੰਡੀਆ ਦੀ ਕਰੰਸੀ ਤੇ ਫਿਰ ਉਹਨੂੰ ਛਡਾਇਆ ਗਿਆ ਤੇ ਫਿਰ ਉਹ ਵਾਪਸ ਦਿੱਲੀ ਆਇਆ। ਦਿੱਲੀੋਂ ਜਾ ਕੇ ਉਹਨੂੰ ਵਾਪਸ ਲਿਆ। ਦਿੱਲੀ ਉਹਦੇ ਕੋਲ ਕੋਈ ਖਾਣ ਲਈ ਵੀ ਚੀਜ਼ ਨਹੀਂ ਹੈਗੀ ਤੇ ਨਾ ਕੋਈ ਪੈਸਾ ਹੀ ਹੈਗਾ ਸੀ।
ਹੁਣ ਤੁਹਾਡੇ ਬੇਟੇ ਨੂੰ ਕਿਡਨੈਪ ਕਰਕੇ ਲੈ ਗਏ?
ਹੁਣ ਸਾਡੇ ਬੇਟੇ ਨੂੰ ਕੱਲ ਅਸੀਂ ਪੈਸੇ ਪੁੱਛਣ ਆਏ ਆ ਤੇ ਪਹਿਲੋਂ ਘਰੇ ਗਏ ਆ, ਮੁੜ ਕੇ ਸੰਧੂ ਕਾਰ ਸਰਵਿਸ ਤੇ ਗਏ ਆ ਤੇ ਪਹਿਲੋਂ ਇਹ ਉੱਥੇ ਆਂਦਾ ਵੀ ਘਰੇ ਬਹਿ ਕੇ ਜਾਂ ਥਾਣੇ ਬਹਿ ਕੇ ਗੱਲ ਕਰ ਲਈ ਜਾਂ ਇੱਥੇ ਬਹਿ ਜਾਂਦੇ ਆ। ਅਸੀਂ ਕਿਹਾ ਚਲੋ ਠੀਕ ਆ, ਅਸੀਂ ਬੈਠੇ ਰਹੇ ਆ। ਇਹਨੇ ਫੋਨ ਕਰਕੇ ਬੰਦੇ ਮੰਗਾ ਲਏ ਆ, ਨਾਲ ਹੀ ਇਹਦੀ ਘਰ ਦੀ ਸੁਖਬੀਰ ਦੀ ਤੇ ਨਾਲ ਹੀ ਭਾਟੀਆ ਜਿਹੜਾ ਹੈਗਾ ਆ ਠੇਕੇਦਾਰ ਸਰਪੰਚ ਆ, ਨਾਲ ਹੀ ਉਹ ਆ ਤੇ ਨਾਲ ਹੀ 35 40 ਬੰਦੇ ਹੋਰ ਆ। ਇਹਨਾਂ ਮੁੰਡੇ ਨੂੰ ਲੱਤਾਂ ਥਾਣੀ ਹੱਥ ਪਾ ਕੇ ਗੱਡੀ ਤੇ ਬੁਲਟ ਤੇ ਸੁੱਟਤਾ ਆ। ਮੁੰਡੇ ਦੇ ਜਿਹੜੇ ਉਹ ਅੱਗੇ ਵੈਪਰ ਜੇ ਲੱਗੇ ਹੁੰਦੇ, ਉਹਨਾਂ ਨੂੰ ਹੱਥ ਪਾ ਲਿਆ ਕਿਤੇ ਤੇ ਇਹਨਾਂ ਗੱਡੀ ਬਹੁਤ ਜ਼ਿਆਦਾ ਭਜਾਤੀ। ਅਸੀਂ ਮਗਰ ਭੱਜੇ ਆ ਪਰ ਇਹਨਾਂ ਗੱਡੀ ਨਹੀਂ ਖਿਲਾਰੀ। ਇਹਨਾਂ ਨਹੀਂ ਪਤਾ ਵੀ ਸਾਡੇ ਮੁੰਡੇ ਨੂੰ ਕਿੱਥੇ ਲੱਗੇ ਪੌਂਗੇ, ਅਜੇ ਤੱਕ ਕੋਈ ਨਹੀਂ ਪਤਾ ਲੱਗਾ।
ਕਿੰਨਾ ਟਾਈਮ ਹੋ ਗਿਆ ਮੁੰਡਾ ਗਾਇਬ?
ਟਾਈਮ 2 ਵਜੇ ਦਾ ਸੀ ਜੀ।
ਨਹੀਂ, ਕਿੰਨੇ ਘੰਟੇ ਹੋ ਗਏ ਮੁੰਡਾ ਗਾਇਬ ਆ?
ਆ ਕੱਲ 2 ਵਜੇ ਤੋਂ ਲੱਗੇ ਅਜੇ ਤੱਕ ਮੁੰਡਾ ਗਿਆ ਵਾ, ਸਾਨੂੰ ਕੋਈ ਪਤਾ ਨਹੀਂ ਲੱਗਾ, ਨਾ ਕੋਈ ਫੋਨ ਆਉਂਦਾ ਨਾ ਕੋਈ ਗੱਲ।
24 ਘੰਟੇ ਹੋ ਚਲੇ।
ਫੋਨ ਫਾਨ ਸਭ ਕੁਝ ਉਹਦੇ ਬੰਦ ਆ ਜੀ।
ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਪੁਲਿਸ ਨੂੰ ਕੱਲ ਦਰਖਾਸਤ ਦਿੱਤੀ ਆ, ਗੁਰਮੀਤ ਸਿੰਘ ASI ਕੋਲ ਦਰਖਾਸਤ ਆ ਤੇ ਉਹਨੇ ਜਦੋਂ ਫੋਨ ਲਾਇਆ ਉਹਨੇ ਆਖਿਆ ਵੀ ਤੁਹਾਡੇ ਤੇ ਦਰਖਾਸਤ ਹੋਈ ਆ, ਤੁਸੀਂ ਮੁੰਡਾ ਚੁੱਕ ਲਿਆ। ਤੇ ਆਂਦਾ ਵੀ ਤੁਸੀਂ ਮੁੰਡਾ ਚੁੱਕਣ ਦੀ ਗੱਲ ਨਾ ਕਰੋ, ਸਾਡੇ ਨਾਲ ਪੈਸੇ ਦੀ ਗੱਲ ਕਰੋ, ਪੈਸੇ ਕਿੰਨੇ ਲੈਣੇ ਆ।
ਹੁਣ ਕੀ
ਅਸੀਂ ਉਹ ਕਾਲ ਆਪ ਸੁਣੀ ਆ।
ਮੰਗ ਕਰਦੇ ਜੀ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਸਾਡਾ ਬੇਟਾ ਸਾਨੂੰ ਮਿਲ ਜੇ ਤੇ ਇੱਕ ਸਾਡੀ ਪੇਮੈਂਟ ਸਾਨੂੰ ਦਵਾਈ ਜਾਵੇ। ਅਸੀਂ ਤੇ ਅੱਗੇ ਮਰ ਗਏ, ਅੱਗੇ ਸਾਡੀ ਪੈਲੀ ਨੂੰ ਹੱਥ ਲੱਗਾ ਸੀ, ਹੁਣ ਸਾਡੇ ਪਰਿਵਾਰ ਨੂੰ ਇਸ ਬੰਦੇ ਨੇ ਹੱਥ ਲਾਤਾ ਆ।
ਨਹੀਂ ਸਰ, ਇਹ ਬਿਲਕੁਲ ਝੂਠ ਆ ਜੀ। ਮੈਂ ਕਿਸੇ ਕੋਲ ਕੋਈ 45 ਲੱਖ ਨਹੀਂ ਰੁਪਇਆ ਲਿਆ। ਜਿਨ੍ਹਾਂ ਨੂੰ ਇਹਨਾਂ ਨੇ ਪੈਸੇ ਦਿੱਤੇ, ਜਿਨ੍ਹਾਂ ਦੇ ਖਾਤਿਆਂ 'ਚ ਇਹਨਾਂ ਨੇ ਪੈਸੇ ਪਾਏ ਆ, ਉਹਨਾਂ ਤੇ ਥਾਣਾ ਬੈਰੋਵਾਲ ਦੇ ਵਿੱਚ FIR ਪਹਿਲਾਂ ਤੋਂ ਦਰਜ ਆ।
ਉਹਨਾਂ ਵੱਲੋਂ ਕਿਡਨੈਪਿੰਗ ਦਾ ਵੀ ਲਾ ਰਿਹਾ ਵੀ ਤੁਸੀਂ ਉਹਨਾਂ ਦੇ ਬੱਚੇ ਨੂੰ ਕਿਡਨੈਪ ਕਰ ਲਿਆ ਕੱਲ ਦਾ।
ਸਰ, ਬਿਲਕੁਲ ਸਰਾਸਰ ਝੂਠ ਆ। ਇਹ ਕੱਲ ਮੇਰੇ ਤੇ ਪੰਜ ਸੱਤ ਜਾਣੇ ਨਾਲ ਕੁਝ ਅਣਪਛਾਤੇ ਬੰਦੇ ਮੈਨੂੰ ਇਹ ਕੱਲ ਸਰਵਿਸ ਸਟੇਸ਼ਨ ਤੇ ਇਹਨਾਂ ਨੇ ਘੇਰ ਕੇ ਮੇਰੇ ਗਲ ਪਏ ਆ, ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆ, ਮੇਰੀ ਗੱਡੀ ਭੰਨੀ ਆ। ਉਹ ਮੌਕੇ ਤੇ ਉੱਥੇ CCTV ਕੈਮਰੇ ਦੀਆਂ ਫੋਟੋਜ਼ ਵੀ ਹੈਗੀਆਂ ਨੇ। ਉੱਥੇ ਮੌਕੇ ਤੇ ਜਿਹੜੇ ਦੁਕਾਨ ਵਾਲੇ ਆ, ਉਹ ਗਵਾਹ ਹੈਗੇ ਆ ਕਿ ਇਹਨਾਂ ਦੇ ਬੰਦੇ ਸਹੀ ਸਲਾਮਤ ਉੱਥੋਂ ਆਪਣੀ ਗੱਡੀ 'ਚ ਬਹਿ ਕੇ ਗਏ ਆ।
ਉਹਨਾਂ ਵੱਲੋਂ ਇਲਜ਼ਾਮ ਲੱਗ ਰਿਹਾ ਕਿ ਤੁਸੀਂ ਉਹਨਾਂ ਨੂੰ ਬਾਹਰ ਭੇਜਣ ਦੇ ਝਾਂਸਾ ਦੇ ਕੇ ਜਿਹੜੇ ਪੈਸੇ ਲਏ ਆ।
ਮੈਂ ਸਰ ਕੋਈ ਏਜੰਟ, ਟਰੈਵਲ ਏਜੰਟ ਦਾ ਕੰਮ ਨਹੀਂ ਕਰਦਾ ਜੀ। ਮੈਂ ਪ੍ਰਾਈਵੇਟ ਟੀਚਰ ਆ। ਮੇਰਾ ਇਹਨਾਂ ਦੇ ਨਾਲ ਕੋਈ ਲੈਣ ਦੇਣ ਦਾ ਕੋਈ, ਮੈਂ ਇਹਨਾਂ ਨੂੰ ਬਿਲਕੁਲ ਨਹੀਂ ਜਾਣਦਾ।
ਅੱਛਾ, ਫਿਰ ਤੁਹਾਡਾ ਨਾਂ ਕਿਉਂ ਲੈ ਰਿਹਾ ਵਿੱਚ, ਕੀ ਉਹ ਤੁਹਾਨੂੰ ਇਨਵੋਲਵ?
ਮੇਰੇ ਕੋਲ ਸਰ ਇਹ ਐਡਮਿਸ਼ਨ ਵਾਸਤੇ ਆਏ ਸੀ, ਕਿਸੇ ਬੱਚੇ ਦੀ ਪ੍ਰਾਈਵੇਟ ਸਕੂਲ ਦੇ ਵਿੱਚ ਐਡਮਿਸ਼ਨ ਕਰਵਾਉਣ ਸੰਬੰਧੀ ਮੇਰੇ ਕੋਲ ਆਏ ਸੀ। ਤੇ ਇਹਦਾ ਜਿਹੜਾ ਏਜੰਟ ਆ, ਜਿਨ੍ਹਾਂ ਨੇ ਇਹਨੂੰ ਪੈਸੇ ਦਿੱਤੇ ਆ, ਉਹਨੂੰ ਵੀ ਮੇਰਾ ਵਾਕਫ ਸੀ ਉਹ, ਠੀਕ ਹੈ ਜੀ। ਤੇ ਇਹਨਾਂ ਦੀ ਆਪਸ ਵਿੱਚ ਗੱਲ ਹੋ ਗਈ। ਮੇਰਾ ਕਸੂਰ ਵਿੱਚ ਇਹ ਆ ਕਿ ਮੈਂ ਉਹਨੂੰ ਏਜੰਟ ਨੂੰ ਜਾਣਦਾ ਸੀ। ਇਹ ਹੁਣ ਉਹਨਾਂ ਏਜੰਟ ਨਾਲ ਇਹਨਾਂ ਨੇ ਝਗੜਾ ਕਰ ਲਿਆ ਏ ਤੇ ਮੈਨੂੰ ਕਹਿੰਦੇ ਆ ਵੀ ਤੂੰ ਸਾਡੇ ਪੈਸੇ ਕਢਵਾ ਕੇ ਦੇ ਕਿਸੇ ਤਰੀਕੇ ਨਾਲ। ਪੈਸੇ ਉਹਨਾਂ ਨੇ ਉਹਨਾਂ ਦੇ ਖਾਤਿਆਂ 'ਚ ਪਾਏ ਆ, ਕੁਝ ਉਹਨਾਂ ਨੂੰ ਨਗਦ ਦਿੱਤੇ ਆ, ਉਹਨਾਂ ਨੇ ਪਰਚਾ ਦਰਜ ਆ। ਮੈਨੂੰ ਨਜਾਇਜ਼ ਹਰਾਸਮੈਂਟ ਕਰਦੇ। ਕੱਲ ਇਹਨਾਂ ਮੈਨੂੰ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ, ਮੇਰੇ ਪਰਿਵਾਰ ਨੂੰ, ਮੈਨੂੰ। ਜੇ ਕੁਝ ਵੀ ਮੇਰਾ ਜਾਨੀ ਮਾਲੀ ਨੁਕਸਾਨ ਹੁੰਦਾ, ਇਹ ਬੰਦੇ ਜ਼ਿੰਮੇਵਾਰ ਆ। ਮੇਰੀ ਗੱਡੀ ਭੰਨੀ ਆ ਜੀ ਕੱਲ ਇਹਨਾਂ ਨੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਰ, ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਜਿਹੜਾ ਮੇਰੇ ਤੇ ਕੱਲ ਜਾਨੋਂ ਮਾਰਨ ਦੇ ਇਹਨਾਂ ਨੇ ਹਮਲਾ ਕੀਤਾ ਮੇਰੇ ਤੇ ਕੱਲ ਇਹਨਾਂ ਨੇ।